Welcome to my vlog. ਅੱਜ ਅਸੀਂ ਲਾਉਨੇ ਆ ਗੇਮ, ਮੇਰੀਆਂ ਭਤੀਜੀਆਂ ਖੇਡਣਗੀਆਂ ਕੈਰਮ ਬੋਰਡ। ਕੈਰਮ ਬੋਰਡ ਦੇਖਦੇ ਆ ਕੌਣ ਜਿੱਤਦਾ। ਛੋਟੀ ਦਾ ਸਾਥ ਮੈਂ ਦਊਂ, ਵੱਡੀ ਕਹਿੰਦੀ ਮੈਂ ਇਕੱਲੀ ਬਥੇਰੀ ਆ। ਦੇਖ ਹੀ ਜਾਊ ਅੱਜ।
ਚਲੋ, ਕਿਉਂ ਕਰ ਰਹੇ ਹੋ ਆਪ?
ਵਾਹਿਗੁਰੂ। ਐ ਖੰਡਾਤਾ ਸਾਰਾ ਕੁਛ, ਭਾਂਡਿਆਂ ਵਾਂਗੂ ਖੰਡਾ ਖੰਡਾ ਛੱਡਦੇ ਆ। ਚੱਲ ਬਈ ਨੂਰਿਆ, ਦੇਖ ਕੇ ਚੱਲੀ। ਨੂਰੇ ਨੇ ਕਿਹੜੇ ਪਾਉਣੇ ਆ? ਨੀਲੇ। ਨੂਰੇ, ਉਹ ਪਰੇ ਜਿਹੜੇ ਇਕੱਠੇ ਹੋਏ ਖੜੇ ਆ, ਉਹਨਾਂ ਕੰਨੀ ਛੱਟ।
ਠੀਕ ਹੈ।
ਉਹ ਦੇ ਹੁਣ ਉਧਰ ਹੀ ਸਾਹਮਣੇ ਹੋ ਗਈ ਉਧਰ।
ਉਧਰ।
ਇੱਥੇ ਆ ਜਿਹੜੀ ਖੂੰਜੇ ਤੇ ਆ।
ਵੀ ਤਾਂ ਵਨ ਵੀ ਹੋ ਗਿਆ।
ਇਹਦਾ ਵਨ ਹੋ ਗਿਆ।
ਹਾਂ।
ਉਹ ਚ ਮਾਰ ਤੂੰ ਜਿਹੜਾ ਉੱਪਰ ਇਹ ਖੂੰਜੇ ਤੇ ਨੇ। ਉਸ ਮਾਰ ਕੇ, ਇੱਕ ਮਿੰਟ। ਏ ਪੈ ਪੈਂਦਾ ਹੁੰਦਾ। ਪਾਤਾ। ਇੱਧਰ ਪੈਂਦਾ ਦਿਖਿਆ ਹੀ ਨਹੀਂ ਹੋਣਾ। ਚੱਕ, ਇਹ ਦੂਜਾ ਵੀ ਪਾਤਾ। ਤੇਰੀ ਪਾ ਦੇ। ਚੱਕ, ਤੀਜੀ ਵੀ ਪਾਤੀ।
ਮੈਂ ਤੁਹਾਡੀ ਜਾਂਦਾ।
ਚੱਲ। ਐ ਮੈਂ ਦੇਖਦੇ ਆ ਕਿਹੜਾ ਜਿੱਤੂ ਅੱਜ। ਮੈਂ ਜਿੱਤੂ, ਅੱਜ ਮੇਰੀ ਵਾਰੀ ਆ। ਚੱਲ ਕੋਈ ਨਾ, ਲਾਲ ਵੀ ਪਾਉਣੀ ਆ।
ਸਾਰੀਆਂ ਇੱਕ ਪਾਸੇ ਇਕੱਠੀਆਂ ਹੋ ਕੇ ਖੜ੍ਹ ਗਈਆਂ। ਇਹਨਾਂ 'ਚ ਮਾਰ ਹਿਲਾ ਇਹਨਾਂ ਨੂੰ। ਕਿਹਦੇ ਵੱਧ ਆ ਨੰਬਰ?
ਤੁਹਾਡੇ।
ਮੇਰੇ 5।
ਲਓ।
ਟਿਸ਼ੂ। ਮੇਰੇ 5, ਮੇਰੇ 5। ਟੈ ਉਹ ਪਜਾ। ਐ ਨਹੀਂ ਪੈਣੀ, ਜਿਹੜੀਆਂ ਤੁਸੀਂ ਚਲਾਕੀਆਂ ਕਰਦੇ ਹੋ, ਐ ਨਹੀਂ ਹੋਣਾ। ਐ ਹੁੰਦਾ। ਚਲੋ ਮੇਰੇ ਰੱਬਾ, ਉਹ ਜ਼ਮਾਨਾ।
ਇਹ ਮੈਂ ਪਾ ਦੂੰ।
ਨਾ ਤੂੰ ਪਾ ਦੇਂਗੀ ਹੋਰ, ਜਾਣ ਕੇ ਜਾਣ ਕੇ।
ਸੱਚੀ।
ਵਾਓ, ਓਹੋ, ਪਤਾ ਹੀ ਨਹੀਂ ਲੱਗਿਆ, ਭੁਲੇਖੇ ਨਾਲ, ਭੁਲੇਖੇ ਨਾਲ ਪਾਤੀ।
ਉਹ ਮੇਰੇ ਵੀ ਪਾ ਦੋ।
ਅੱਛਾ ਜੀ, ਅਸੀਂ ਰੈੱਡ ਪਾਉਂਦੇ ਆ।
ਨੋ ਚਾਂਸ।
ਓਏ, ਕੀ ਨੰਬਰ ਘੱਟ ਗਿਆ ਮੇਰਾ।
ਨੰਬਰ ਨਹੀਂ ਘਟਿਆ, ਚਾਂਸ ਗਿਆ।
ਹਾਂ, ਅੱਛਾ, ਤੁਹਾਡੇ 2, ਮੇਰੇ 7। ਵਾਓ, ਚਲੋ ਤੁਹਾਡੇ 3 ਹੋ ਗਏ, ਕੋਈ ਗੱਲ ਨਹੀਂ, ਨੰਬਰ ਤਾਂ ਮੇਰੇ ਹੀ ਵੱਧ ਨੇ। ਉਹ ਓਏ, ਇਹ ਕੀ ਹੋ ਗਿਆ ਗਾਇਜ਼, ਭੈਣ ਭਰਾਵੋ?
ਲਾਲ ਪੈ ਗਈ ਮੇਰੀ।
ਹਾਂ, ਉਹ ਜੈਸ ਐਸੇ ਹੋਤਾ ਹੈ।
ਮੈਂ ਪਾਈ ਆ।
ਰੱਬ ਫੱਕਰਾਂ ਦਾ ਰੱਬ। ਮੇਰੀ ਤਾਂ ਇੱਕ ਹੀ ਰਹਿੰਦੀ ਆ।
ਹੋਰ।
ਓਏ ਕੋਈ ਨਾ, ਮੇਰੀ ਤਾਂ ਇੱਕ ਹੀ ਰਹਿ ਗਈ।
ਹੋ
ਐ ਨਹੀਂ ਗੱਲ ਬਣਨੀ ਜਲਦੀ ਐਸਾ।
ਜਲਦੀ ਜਲਦੀ ਯਾਰ ਆਪਦੀਆਂ ਪਾਓ। ਹੋਰ ਮੈਂ ਜਾਣਾ।
ਕੋਈ ਨਾ, ਚਲਾ ਜਾਈਂ ਪੁੱਤ, ਚਲਾ ਜਾਈਂ। ਆਪਾਂ ਕੈਰਮ ਬੋਰਡ ਦੂਜਾ ਹੀ ਲਿਆਵਾਂਗੇ ਵੱਡਾ। ਉਹ ਕਿਹਦਾ ਹੋ ਗਿਆ? ਇਹ ਤਾਂ ਮੇਰਾ ਚਾਂਸ ਗਿਆ। ਵਾਓ,
ਲਾਲ ਪਾ ਲਓ।
ਲਾਲ ਪਾਤੀ, ਲਾਲ ਪਾਤੀ। ਜਿੱਤ ਗਿਆ ਮੈਂ। ਵਾਓ, ਸੱਚੀ? ਐ ਹੁੰਦਾ ਬੱਕਰਾਂ ਦਾ ਰੱਬ ਹੁੰਦਾ ਬਈ, ਸਹੀ ਗੱਲ ਐ। ਜਵਾਕ ਤੇਜ਼ ਬਣਦੇ ਸੀਗੇ। ਸਾਡਾ ਫੋਨ ਟੁੱਟਿਆ ਹੋਇਆ ਗਰੀਬਾਂ ਦਾ, ਚਲੋ ਕੋਈ ਗੱਲ ਨਹੀਂ। ਸਾਰੇ ਭੈਣ ਭਰਾ, ਚਲੋ ਜੋ ਵੀ ਇੰਜੋਏ ਕੀਤਾ ਅਸੀਂ ਮਾੜਾ ਜਿਹਾ, ਸਾਰੇ ਭੈਣ ਭਰਾ ਦੇਖਿਓ ਜ਼ਰੂਰ ਵੱਧ ਤੋਂ ਵੱਧ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਦੇਖਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਆਪਣੇ ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਨਵੇਂ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।